mobile phone ਤਾਂ ਹਰ ਕੋਈ ਯੂਜ਼ ਕਰਦਾ ਹੈ, ਪਰ ਇਹ ਗਲਤੀਆਂ mobile ਫੋਨ ਫੜਦੇ ਹੋਏ ਕਦੇ ਵੀ ਨਾ ਕਰੋ, ਨਹੀਂ ਤਾਂ ਤੁਹਾਨੂੰ ਕਾਫੀ ਜ਼ਿਆਦਾ ਭਾਰੀ ਪੈ ਸਕਦਾ ਹੈ। ਸੋ ਸਮਾਰਟਫੋਨ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਦੇਖਣਾ ਹੋਵੇ, ਗੇਮ ਖੇਡਣਾ ਹੋਵੇ, ਰੀਲਾਂ ਵੇਖਣਾ ਹੋਵੇ, ਘੰਟਿਆਂ ਤੱਕ ਲੋਕ ਸਮਾਰਟਫੋਨ ਦੀ ਵਰਤੋਂ ਕਰਦੇ ਨੇ। ਇਹ ਇੱਕ ਅਜਿਹਾ ਯੰਤਰ ਬਣ ਗਿਆ ਜਿਸ ਰਾਹੀਂ ਅਸੀਂ ਕਈ ਮਹੱਤਵਪੂਰਨ ਕਾਰਜਾਂ ਨੂੰ ਪੂਰਾ ਕਰ ਸਕਦੇ ਹਾਂ। ਇਹੀ ਕਾਰਨ ਹੈ ਦੁਨੀਆ ਦੇ ਵਿੱਚ ਸਮਾਰਟਫੋਨ ਦੀ ਗਿਣਤੀ ਬਹੁਤ ਹੀ ਜ਼ਿਆਦਾ ਵੱਧ ਗਈ ਹੈ। ਹਰ ਇੱਕ ਇਨਸਾਨ ਕੋਲ ਅੱਜਕੱਲ੍ਹ ਸਮਾਰਟਫੋਨ ਜ਼ਰੂਰ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਸਮਾਰਟਫੋਨ ਫਟਣ ਦੀਆਂ ਮੌਤਾਂ ਜਿਹੜੀਆਂ ਹੋਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। mobile ਧਮਾਕੇ ਦੇ ਕਈ ਕਾਰਨ ਹੋ ਸਕਦੇ ਨੇ। ਟੈਂਪਰੇਚਰ ਬਹੁਤ ਵੱਧ ਗਿਆ ਹੈ। ਗਰਮੀਆਂ ਦੇ ਮਹੀਨਿਆਂ ਦੌਰਾਨ ਅਜਿਹੀਆਂ ਘਟਨਾਵਾਂ ਦਾ ਖਤਰਾ ਕਈ ਗੁਣਾ ਜ਼ਿਆਦਾ ਵੱਧ ਜਾਂਦਾ ਹੈ। ਸੋ ਅਜਿਹੇ ਵਿੱਚ ਸਮਾਰਟਫੋਨ ਯੂਜ਼ਰਸ ਨੂੰ ਬੇਹੱਦ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਜੀ ਹਾਂ, ਸਮਾਰਟਫੋਨ ਦੇ ਫਟਣ ਦਾ ਕਾਰਨ ਆਖਿਰ ਹੁੰਦਾ ਕੀ ਹੈ? ਸਮਾਰਟਫੋਨ ਦੇ ਵਿੱਚ ਧਮਾਕੇ ਦੇ ਜ਼ਿਆਦਾਤਰ ਮਾਮਲੇ ਬੈਟਰੀ ਦੇ ਨਾਲ ਸੰਬੰਧਿਤ ਨੇ। ਸਮਾਰਟਫੋਨ ਨੂੰ ਕਈ ਘੰਟਿਆਂ ਤੱਕ ਚਾਰਜਿੰਗ ਤੇ ਛੱਡਣ ਨਾਲ ਬੈਟਰੀ ਜ਼ਿਆਦਾ ਚਾਰਜ ਹੋ ਜਾਂਦੀ ਹੈ, ਜੋ ਕਿ ਸਮਾਰਟਫੋਨ ਦੇ ਧਮਾਕੇ ਦਾ ਵੱਡਾ ਕਾਰਨ ਹੈ। ਇਸ ਤੋਂ ਇਲਾਵਾ ਜੇਕਰ ਫੋਨ ਜ਼ਿਆਦਾ ਦੇਰ ਤੱਕ ਧੁੱਪ ਦੇ ਵਿੱਚ ਰਹੇ ਤਾਂ ਬੈਟਰੀ ਜ਼ਿਆਦਾ ਗਰਮ ਹੋ ਸਕਦੀ ਹੈ, ਫਟ ਵੀ ਸਕਦੀ ਹੈ। ਸੋ ਇਸ ਚੀਜ਼ ਵੱਲ ਧਿਆਨ ਜ਼ਰੂਰ ਦਿਓ। ਸੋ ਬੈਟਰੀ ਦੇ ਵਿੱਚ ਕੀ ਹੁੰਦਾ ਹੈ ਜਿਸ ਕਾਰਨ ਬੈਟਰੀ ਫਟਦੀ ਹੈ, ਇਹ ਵੀ ਤੁਹਾਨੂੰ ਅਸੀਂ ਜਾਣਕਾਰੀ ਦਿੰਨੇ ਆ, ਕਿਉਂਕਿ ਲੀਥੀਅਮ ਆਇਨ ਬੈਟਰੀ ਸਮਾਰਟਫੋਨ ਦੇ ਵਿੱਚ ਵਰਤੀ ਜਾਂਦੀ ਹੈ। ਇੱਕ ਰਿਚਾਰਜ ਹੋਣ ਯੋਗ ਬੈਟਰੀ ਹੁੰਦੀ ਹੈ। ਸਮਾਰਟਫੋਨ ਦੀਆਂ ਜਿਹੜੀਆਂ ਬੈਟਰੀਆਂ ਲੀਥੀਅਮ ਕੋਬਾਲਟ ਆਕਸਾਈਡ ਨਾਲ ਬਣੀਆਂ ਹੁੰਦੀਆਂ ਨੇ, ਇਸ ਕਰਕੇ ਇਸ ਵਿੱਚ ਉੱਚ ਊਰਜਾ ਘਣਤਾ ਹੁੰਦੀ ਹੈ। ਜਦੋਂ ਉਹਨਾਂ ਨੂੰ ਚਾਰਜ ਕੀਤਾ ਜਾਂਦਾ ਹੈ, ਬਹੁਤ ਜ਼ਿਆਦਾ ਗਰਮੀ ਛੱਡਦੇ ਨੇ। ਨਾਲ ਹੀ ਹਰ ਬੈਟਰੀ ਦੀ ਚਾਰਜ ਕਰਨ ਦੀ ਸਮਰੱਥਾ ਹੁੰਦੀ ਹੈ। ਜਦੋਂ ਬੈਟਰੀ ਨੂੰ ਇਸ ਦੀ ਸਮਰੱਥਾ ਤੋਂ ਵੱਧ ਵਾਟਸ ਵਾਲੇ ਚਾਰਜਰ ਨਾਲ, ਯਾਨੀ ਕਿ ਵਾਟ ਹੈ ਜਿਹੜੇ, ਉਹਦੇ ਨਾਲ ਚਾਰਜ ਕੀਤਾ ਜਾਂਦਾ ਤਾਂ ਬੈਟਰੀ ਗਰਮ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਨਾਲ mobile ਫੋਨ ਦੇ ਅੰਦਰੂਨੀ ਮਦਰਬੋਰਡ ਦੇ ਵਿੱਚ ਸ਼ਾਰਟ ਸਰਕਟ ਹੋ ਸਕਦਾ ਹੈ, ਧਮਾਕਾ ਹੋ ਸਕਦਾ ਹੈ। ਸੋ ਸਮਾਰਟਫੋਨ ਨੂੰ ਜੇਕਰ ਤੁਸੀਂ ਚਾਰਜ ਕਰਨਾ ਹੈ, ਸਹੀ ਤਰੀਕਾ ਕੀ ਹੈ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਸਿਰਫ ਪੂਰੀ ਤਰ੍ਹਾਂ ਚਾਰਜ ਹੋਣ ਤੇ ਹੀ ਨਹੀਂ, ਬਲਕਿ ਪੂਰੀ ਤਰ੍ਹਾਂ ਡਿਸਚਾਰਜ ਹੈ ਜਿਹੜਾ ਹੋਣ ਤੇ ਵੀ ਸਮਾਰਟਫੋਨ ਦੀ ਬੈਟਰੀ ਸਮਰੱਥਾ ਘਟ ਜਾਂਦੀ ਹੈ। ਸੋ ਇਸ ਲਈ ਆਪਣੇ ਸਮਾਰਟਫੋਨ ਨੂੰ 20 ਤੋਂ 80% ਦੇ ਵਿਚਕਾਰ ਚਾਰਜ ਕਰਨਾ ਹਮੇਸ਼ਾ ਬਿਹਤਰ ਹੁੰਦਾ ਹੈ। ਉਹਨੂੰ ਪੂਰਾ ਚਾਰਜ ਨਾ ਕਰੋ। ਇਸ ਤੋਂ ਇਲਾਵਾ ਕੀ ਹੈ, ਸਮਾਰਟਫੋਨ ਨੂੰ ਧਮਾਕੇ ਤੋਂ ਤੁਸੀਂ ਕਿਵੇਂ ਬਚਾ ਸਕਦੇ ਹੋ, ਕੁਝ ਪ੍ਰੀਕਾਸ਼ਨਸ ਲੈਣੀਆਂ ਜ਼ਰੂਰੀ ਨੇ। ਚਾਰਜਿੰਗ ਸਮੇਂ ਫੋਨ ਨੂੰ ਇਸਤੇਮਾਲ ਕਦੇ ਵੀ ਨਾ ਕਰੋ। ਫੋਨ ਨੂੰ ਡੈਸ਼ਬੋਰਡ ਤੇ ਨਾ ਰੱਖੋ। ਹਲਕੇ ਫੋਨ ਕਵਰ ਦਾ ਇਸਤੇਮਾਲ ਕਰੋ। ਬੈਟਰੀ ਨੂੰ ਹੈ ਜਿਹੜਾ ਫੁੱਲ ਚਾਰਜ ਜਾਂ ਓਵਰ ਚਾਰਜ ਕਦੇ ਵੀ ਨਾ ਹੋਣ ਦਿਓ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.